ਲੋਕ ਗੀਤਾਂ ਦੇ ਸਫ਼ਰ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇਸ ਚੈਨਲ ਤੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ ਤੇ ਤੁਸੀਂ ਸੋਹਣੇ ਸੋਹਣੇ ਕੰਪਲੀਮੈਂਟ ਕਰਕੇ ਸਾਡਾ ਹੌਸਲਾ ਵਧਾਉਂਦੇ ਹੋ, ਤੇ ਇਸੇ ਲਗਾਤਾਰਤਾ ਦੇ ਵਿੱਚ ਅਸੀਂ ਹੌਸਲੇ ਨੂੰ ਐਨਰਜੀ ਦਾ ਰੂਪ ਦੇ ਕੇ ਫਿਰ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋ ਜਾਂਦੇ ਹਾਂ। ਅੱਜ ਫੇਰ ਅਸੀਂ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਕਿ ਅੱਜ ਵਾਲੇ ਲੋਕ ਗੀਤ ਨੂੰ ਵੀ ਤੁਸੀਂ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਸਿਖਾਓਗੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਲੋਕ ਗੀਤ ਜਿਹੜੇ ਹੈਗੇ ਅੱਪੜ ਸਕਣ, ਪਹੁੰਚ ਸਕਣ। ਤੇ ਇਸੇ ਉਮੀਦ ਦੇ ਵਿੱਚ ਸਾਡੇ ਦੋਨੇ ਭੈਣਾਂ ਦਾ ਕੀਤਾ ਯਤਨ ਤੁਹਾਡੇ ਰੂਬਰੂ।
ਚਿੱਟੇ ਦੰਦ ਕਾਲੀਆਂ ਜ਼ੁਲਫਾਂ, ਅਜਬ ਗੋਰੀ ਦਾ ਜੂੜਾ ਹੋ। ਕੰਡ ਨ ਦਿੱਤੀ ਜਾ ਮੇਰੇ ਮਾਹੀਆ, ਚੜ੍ਹਿਆ ਜੋਬਨ ਗੂੜ੍ਹਾ ਹੋ। ਚਿੱਟੇ ਦੰਦ ਕਾਲੀਆਂ ਜ਼ੁਲਫਾਂ, ਗੋਰੀ ਚੰਨਣ ਗੇਲੀ ਹੋ। ਕੰਡ ਨ ਦਿੱਤੀ ਜਾ ਮੇਰੇ ਮਾਹੀਆ, ਤੁਧ ਬਿਨ ਕੋਈ ਨਾ ਬੇਲੀ ਹੋ। ਚਿੱਟੇ ਦੰਦ ਕਾਲੀਆਂ ਜ਼ੁਲਫਾਂ, ਅਜਬ ਗੋਰੀ ਦੀ ਮਹਿੰਦੀ ਹੋ। ਕੰਡ ਨ ਦਿੱਤੀ ਜਾ ਮੇਰੇ ਮਾਹੀਆ, ਬਾਝ ਤੇਰੇ ਨਾ ਰਹਿੰਦੀ ਹੋ। ਚਿੱਟੇ ਦੰਦ ਕਾਲੀਆਂ ਜ਼ੁਲਫਾਂ, ਸ਼ੂਕਣ ਮਾਰ ਫਰਾਟੇ ਹੋ। ਦੇ ਕੇ ਕੰਡ ਤੁਰ ਗਿਓ ਮਾਹੀਆ, ਗੁੰਦੜੇ ਰਹਿ ਗਏ ਆਟੇ ਹੋ। ਚਿੱਟੇ ਦੰਦ ਕਾਲੀਆਂ ਜ਼ੁਲਫਾਂ, ਸ਼ੂਕਣ ਕਾਲੀ ਰਾਤੀ ਹੋ। ਨਾਲ ਦਮਾ ਦਿਲ ਲਾ ਕੇ ਮਾਹੀਆ, ਭੁੱਲ ਗਿਆ ਸਾਰੀਆਂ ਬਾਤੀਂ ਹੋ।
ਚਿੱਟੇ ਦੰਦ ਕਾਲੀਆਂ ਜ਼ੁਲਫਾਂ, ਜ਼ੁਲਫਾਂ ਪੈਂਦੇ ਛੱਲੇ ਹੋ। ਆਖੋ ਮੇਰੇ ਦਿਲਬਰ ਜਾਨੀ, ਕੋਈ ਸੁਨੇਹੜਾ ਘੱਲੇ ਹੋ। ਚਿੱਟੇ ਦੰਦ ਕਾਲੀਆਂ ਜ਼ੁਲਫਾਂ, ਜ਼ੁਲਫਾਂ ਲੈਣ ਹੁਲਾਰੇ ਹੋ। ਤੇਰੇ ਬਾਝ ਸੋਹਣਿਆ ਮਾਹੀਆ ਸਾਡੇ ਕੌਣ ਸਹਾਰੇ ਹੋ। ਚਿੱਟੇ ਦੰਦ ਕਾਲੀਆਂ ਜ਼ੁਲਫਾਂ, ਜ਼ੁਲਫਾਂ ਸਹਿਣ ਨ ਕੰਘੀ ਹੋ। ਇਸ ਵਸਣ ਦੇ ਨਾਲੋਂ ਢੋਲਾ ਮੈਂ ਬਾਬਲ ਘਰ ਚੰਗੀ ਹੋ। ਚਿੱਟੇ ਦੰਦ ਕਾਲੀਆਂ ਜ਼ੁਲਫਾਂ, ਜ਼ੁਲਫਾਂ ਸਹਿਣ ਨ ਕੰਘੀ ਹੋ। ਇਸ ਵਸਣ ਦੇ ਨਾਲੋਂ ਢੋਲਾ ਮੈਂ ਬਾਬਲ ਘਰ ਚੰਗੀ ਹੋ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਪਸੀਨਾ ਕਾਫੀ ਆਇਆ, ਗਰਮੀ ਆਈ ਗਾਉਂਦੇ ਆ, ਤੇ ਉਮੀਦ ਕਰਦੇ ਹਾਂ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਅਖੀਰ ਦੇ ਵਿੱਚ ਤੁਹਾਡਾ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹਿਣ ਕਰਕੇ ਬਹੁਤ ਬਹੁਤ ਧੰਨਵਾਦ।